ਅਸਲੀ ਆਸ਼ਿਕ ਸੁੱਖ ਦੀ ਨੀਂਦ ਕਦੇ ਨਹੀਂ ਸੌ ਸਕਦੇ। ਅਸਲੀ ਆਸ਼ਿਕ ਹੈ ਤੂੰ। ਉਹ ਗੱਲ ਸੁਣੋ ਬਾਈ, ਗੱਲ ਵੀਡੀਓ ਬਣੀ ਹੈ। ਇਹ ਆਸ਼ਕੀ ਕਈ ਤਰ੍ਹਾਂ ਦੀ ਹੁੰਦੀ ਹੈ। ਇਹ ਆਸ਼ਕੀ ਰੱਬ ਦੇ ਨਾਂ ਦੀ ਵੀ ਹੁੰਦੀ ਹੈ। ਇਹ ਆਸ਼ਕੀ ਧਰਤੀ ਮਾਤਾ ਦੇ ਨਾਂ ਦੀ ਵੀ ਹੁੰਦੀ ਹੈ। ਓਏ ਆਸ਼ਕੀ ਆਪਾਂ ਨੂੰ ਬੱਕਰੀਆਂ ਵਾਲਿਆਂ ਨੂੰ ਇਹਨਾਂ ਦੀ ਵੀ ਹੁੰਦੀ ਹੈ। ਆਸ਼ਕ ਕੋਈ ਦੂਆ ਨਹੀਂ ਬਣ ਜਾਂਦਾ। ਆਸ਼ਕ ਅੱਖਾਂ ਦਾ ਤੇ ਆਸ਼ਕ ਕੱਖਾਂ ਦਾ। ਓਏ ਆਸ਼ਕ ਕੱਖ ਵੱਢਣ ਦਾ ਵੀ ਹੁੰਦਾ ਹੈ। ਮੇਰੇ ਵਰਗਾ ਪੰਡਾਂ ਦੀਆਂ ਪੰਡਾਂ ਵੱਢੀ ਜਾਂਦਾ ਹੈ।
ਆਸ਼ਕੀ ਚ ਵੜਦਾ।
ਹਾਂ, ਆਸ਼ਕ ਦਾਰੂ ਦਾ ਵੀ ਹੈ। ਦਾਰੂ ਦਾਰੂ ਪੀ ਜਾਂਦਾ, ਕੁੱਤੇ ਮੂੰਹ ਚ ਮੂਤੀ ਜਾਂਦੇ ਨੇ।
ਸਾਰੇ ਪੰਜਾਬ ਚ ਤੀ।
ਇਹ ਨਸਲ ਜੀ ਅੱਜ ਤੋਂ ਕੋਈ 70 ਸਾਲ ਪਹਿਲਾਂ ਜ਼ਿਆਦੇ ਇਹ ਆਮ।
ਤੈਨੂੰ ਸੁਰਤ ਹੈ ਬਈ ਉਦੋਂ ਜਦੋਂ ਇਹ ਨਸਲ?
ਮੇਰੇ ਬਾਪ ਨੂੰ ਸੁਰਤ ਸੀ ਉਦੋਂ। ਅਸੀਂ ਤਾਂ ਉਦੋਂ ਜੰਮੇ ਵੀ ਨਹੀਂ ਹੋਵਾਂਗੇ, ਢਿੱਡ 'ਚ ਹੋਵਾਂਗੇ।
ਅੱਛਾ।
ਮਾੜੇ ਮੋਟੇ, ਹੁਣ ਤਾਂ 70 ਸਾਲ ਦਾ ਮੈਂ ਵੀ ਹੋ ਗਿਆ ਤੇ ਵੱਧੇ ਹੋਣਾ। ਹੱਲੇ ਗੱਲਿਆਂ ਨੂੰ ਹੋ ਗਏ ਅੱਜ ਮੇਰਾ ਖਿਆਲ 85 80 ਸਾਲ ਉਦੋਂ ਪਹਿਲਾਂ ਨਸਲਾਂ ਇਹੀ ਤੀਆਂ, ਉੱਚੇ ਮੱਥੇ ਵਾਲੀਆਂ, ਪਿਓਰ ਪਾਕਿਸਤਾਨੀ ਨਸਲਾਂ, ਪੱਕੀਆਂ ਲੋਹੀਆਂ ਨਸਲਾਂ, ਐਨ ਅਸਲਾ, ਵਧੀਆ ਅਸਲਾ।
ਹੋ ਗਏ। ਤੇ
ਇਹ ਅੱਜ ਮੋੜ ਕੇ ਲਾਹੌਰ ਕੰਨੀਓਂ ਕਿਸੇ ਬਾਈ ਨੇ ਦੁਬਾਰੇ ਲਿਆਂਦਾ ਹੈ। ਆਪਣੇ ਪੰਜਾਬ 'ਚ ਤਾਂ ਇਹ ਨਸਲ ਖਤਮ ਹੋ ਗਈ ਸੀ, ਕਿਉਂਕਿ ਅੱਜ ਵੀ ਇਹ ਬੱਕਰਾ ਮੇਰਾ ਜੀ। ਬੱਕਰੀਆਂ ਵੀ ਦਿਖਾਉਣੇ ਆ ਤੁਹਾਨੂੰ, ਬਹੁਤ ਵਧੀਆ ਨੇ, ਲੋਹੀਆਂ ਬੱਕਰੀਆਂ ਨੇ ਜੀ, ਪੱਕੀਆਂ ਜਮਾਂ। ਪਤਾ ਨਹੀਂ ਪਤੰਦਰ ਪਾਕਿਸਤਾਨ ਚ ਲਿਆਏ ਇਹ ਜਾ ਕੇ, ਚੀਜ਼ਾਂ ਹੀ ਵਾਲੀਆਂ ਫਿੱਟ ਨੇ। ਆਈਆਂ ਹੀ ਪਹਿਲਾਂ ਕੈਲੂ ਸੈਂਸੀ ਹੋਰਾਂ ਲਵੇ ਹੁੰਦੀਆਂ ਸੀ ਇੱਕ ਸਾਲ।
ਅੱਛਾ।
ਇਹ ਦੇਖਿਆ ਨੇ ਮੈਂ ਮੇਲੇ ਛਪਾਰ ਦੇ।
ਛਪਾਰ ਦੇ ਮੇਲੇ 'ਚ?
ਹਾਂ ਜੀ, ਇੱਕੋ ਹੀ ਨਸਲ ਦੀਆਂ ਨੇ ਪੰਜ ਸੱਤ ਬੱਕਰੀਆਂ ਤਾਂ ਇਹ।
ਹੈ ਜੀ। ਆਹ ਚੀਜ਼ ਦੇ ਅੱਜ ਕੱਲ ਨਕੌੜਾ ਸਿੰਗੀ ਬਹੁਤ ਘੱਟ ਹੋ ਗਈ ਆ ਬੱਕਰੀਆਂ 'ਚ।
ਇਹ ਉਹ ਬੱਕਰੇ ਦੇ ਨਾਲ ਦੀ ਹੋਈ ਜੀ।
ਤੇਰੇ ਲਈ ਵੀ ਤੀ ਰਾਜੂ ਇਹੋ ਜਿਹੀਆਂ ਬੱਕਰੀਆਂ ਕਿਸ ਟਾਈਮ 'ਚ?
ਬੜੀਆਂ ਹੋ ਹੋ ਬਾਗੀਆਂ ਆਈਆਂ, ਪਰ ਮੈਥੋਂ ਤਾਂ ਸਮਾਂ ਸਮਿਆ ਨਹੀਂ।
ਅੱਛਾ।
ਪੈਸੇ ਦੇ ਲਾਲਚ ਚ ਆ ਕੇ ਲੈ ਗਈ ਦੁਨੀਆ ਮੈਥੋਂ ਤਾਂ।
ਅੱਛਾ।
ਹੁਣ ਤਾਂ ਗੋਹਾ ਕੂੜਾ ਜਿਹਾ ਹੱਕੀ ਫਿਰਦੇ ਆ ਜੀ ਅਸੀਂ, ਰੋਟੀ ਦਾ ਮਸਲਾ ਕਰਿਆ ਹੋਇਆ ਹੈ। ਪਰ ਪੱਟੀ ਹੋਈ ਕਹਿੰਦਾ ਇਸ਼ਕੇ ਦੀ, ਕਦੇ ਨਾ ਲਾਲ ਦੁਪੱਟਾ ਲੈਂਦੀ, ਜਾ ਕੇ ਮਿੱਤਰਾਂ ਦੇ ਨਾਲ ਖਹਿੰਦੀ।
ਔਰ ਲਾਲਾਂ।
ਆਜੋ ਜੀ ਆਜੋ, ਤੁਹਾਨੂੰ ਲਾਲਾਂ ਹੀ ਲਾਲਾਂ ਦਿਖਾਵਾਂਗੇ, ਲਾਲ ਹੀ ਲਾਲ ਚਮਕਣਗੇ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਮੇਲਾ ਬੱਗਲੀ ਦਾ ਖੰਨੇ ਦੇ ਨਜ਼ਦੀਕ ਤੇ ਲਾਲ ਬੱਕਰੀਆਂ ਤੇ ਬਹੁਤ ਹੀ ਪੁਰਾਣੀ ਨਸਲ ਦੀਆਂ, ਚੌਗਾ ਬੱਕਰਾ ਉੱਚੇ ਮੱਥੇ ਵਾਲਾ। ਇਹ ਨਸਲ ਕਦੋਂ ਦੀ ਬਈ ਅਸਲ ਸਾਰੇ ਪੰਜਾਬ 'ਚ ਇਹ ਕਦੋਂ ਦੀ ਵੀ ਅੱਜ ਘਟ ਗਈ ਇਹ? ਪਹਿਲਾਂ ਅੱਜ ਤੋਂ ਕਿੰਨਾ ਕੁ ਟਾਈਮ ਪਹਿਲਾਂ ਇਹ ਨਸਲ ਸਾਰੇ ਪੰਜਾਬ 'ਚ ਤੀ?
ਇਹ ਨਸਲ ਜੀ ਅੱਜ ਤੋਂ ਕੋਈ 70 ਸਾਲ ਪਹਿਲਾਂ ਜ਼ਿਆਦੇ ਇਹ ਆਮ।
ਤੈਨੂੰ ਸੁਰਤ ਹੈ ਬਈ ਉਦੋਂ ਜਦੋਂ ਇਹ ਨਸਲ?
ਮੇਰੇ ਬਾਪ ਨੂੰ ਸੁਰਤ ਸੀ ਉਦੋਂ। ਅਸੀਂ ਤਾਂ ਉਦੋਂ ਜੰਮੇ ਵੀ ਨਹੀਂ ਹੋਵਾਂਗੇ, ਢਿੱਡ 'ਚ ਹੋਵਾਂਗੇ।
ਅੱਛਾ।
ਮਾੜੇ ਮੋਟੇ, ਹੁਣ ਤਾਂ 70 ਸਾਲ ਦਾ ਮੈਂ ਵੀ ਹੋ ਗਿਆ ਤੇ ਵੱਧੇ ਹੋਣਾ। ਹੱਲੇ ਗੱਲਾਂ ਨੂੰ ਹੋ ਗਏ ਅੱਜ ਮੇਰਾ ਖਿਆਲ 85 80 ਸਾਲ।
ਹੋ ਗਏ।
ਉਦੋਂ ਪਹਿਲਾਂ ਨਸਲਾਂ ਇਹੀ ਤੀਆਂ, ਉੱਚੇ ਮੱਥੇ ਵਾਲੀਆਂ ਪਿਓਰ ਪਾਕਿਸਤਾਨੀ ਨਸਲਾਂ, ਪੱਕੀਆਂ ਲੋਹੀਆਂ ਨਸਲਾਂ, ਐਨ ਅਸਲਾ ਵਧੀਆ ਅਸਲਾ। ਇਹ ਅੱਜ ਮੋੜ ਕੇ ਲਾਹੌਰ ਕੰਨੀਓ ਕਿਸੇ ਬਾਈ ਨੇ ਦੁਬਾਰੇ ਲਿਆਂਦਾ ਹੈ।
ਇਹ ਕਾ
ਆਪਣੇ ਪੰਜਾਬ ਚੋਂ ਤਾਂ ਇਹ ਨਸਲ ਖਤਮ ਹੋ ਗਈ ਸੀ, ਕਿਉਂਕਿ ਅੱਜ ਵੀ ਇਹ ਬੱਕਰਾ ਮੇਰਾ ਖਿਆਲ ਵੀ 40 ਇੰਚ ਹੋਣਾ ਜੀ ਪੂਰਾ ਪੂਰਾ।
ਪਲੱਸ ਹੈ ਜੀ, 41 42 ਇੰਚ ਦਾ ਚੌਗਾ ਹੀ ਹੈ।
ਹਾਂਜੀ, ਚਾਰ ਦੰਦ ਬੱਚਾ ਜੀ ਹਜੇ, ਬਾਕੀ ਹਜੇ ਨੇ ਪੂਰੇ ਦੰਦ ਹੋਣ ਤੱਕ ਪੂਰੀ ਹੇਟ ਕਰਨੀ ਹੈ। ਲੰਬਾਈ ਬਹੁਤ ਹੈ, ਗਿੱਟੇ ਮੋਢੇ ਸਭ ਗੋਡੇ ਸਭ ਭਾਰੀ ਨੇ, ਮੋਟੇ ਥੋੜਿਆਂ ਦਾ ਬੱਕਰਾ ਹੈ। ਵਧੀਆ ਚੀਜ਼ ਹੈ ਜੀ, ਜਿਹਨੇ ਆਪਣੇ ਬਰੀਡ ਦੇ ਲਈ ਰੱਖਣਾ ਇਹਦਾ ਬੱਚਾ ਤਾਂ ਇਹ ਮੇਰੇ ਬਾਈ ਤੋਂ ਲੈ ਕੇ ਜਾਇਓ, ਵਧੀਆ ਤੋਂ ਵਧੀਆ ਨਸਲ ਹੈ। ਬਾਈ ਦਾ ਨੰਬਰ ਲਵਾਂਗੇ, ਬਾਈ ਨੂੰ ਪੁੱਛਦੇ ਹਾਂ ਆਪਾਂ ਵੀ ਕਿਹੜਾ ਪਿੰਡ ਹੈ ਭਾਈ, ਕਿੱਥੇ ਦਾ ਤੂੰ ਬੱਕਰੇ ਵਾਲਾ। ਬਾਕੀ ਇਹਨਾਂ ਦੀਆਂ ਜੀ ਬੱਕਰੀਆਂ ਵੀ ਦਿਖਾਉਂਦੇ ਆ ਤੁਹਾਨੂੰ, ਬਹੁਤ ਵਧੀਆ ਨੇ, ਲੋਹੀਆਂ ਬੱਕਰੀਆਂ ਨੇ ਜੀ ਪੱਕੀਆਂ ਜਮਾਂ। ਪਤਾ ਨਹੀਂ ਪਤੰਦਰ ਪਾਕਿਸਤਾਨ ਚ ਲਿਆਏ ਇਹ ਜਾ ਕੇ, ਚੀਜ਼ਾਂ ਹੀ ਵਾਲੀਆਂ ਫਿੱਟ ਨੇ। ਆਈਆਂ ਹੀ ਪਹਿਲਾਂ ਕੈਲੂ ਸੈਂਸੀ ਹੋਰਾਂ ਲਵੇ ਹੁੰਦੀਆਂ ਸੀ ਇੱਕ ਸਾਲ, ਦੇਖਿਆ ਨੇ ਮੈਂ ਮੇਲੇ ਛਪਾਰ ਦੇ।
ਅੱਛਾ, ਇਹ ਕਿ ਛਪਾਰ ਦੇ ਮੇਲੇ 'ਚ
ਹਾਂ ਜੀ, ਇੱਕੋ ਹੀ ਨਸਲ ਦੀਆਂ ਨੇ ਪੰਜ ਸੱਤ ਬੱਕਰੀਆਂ ਤਾਂ ਇਹ।
ਹੈ ਜੀ। ਆਹ ਚੀਜ਼ ਤੇ ਅੱਜ ਕੱਲ ਨਕੌੜਾ ਸਿੰਗੀ ਬਹੁਤ ਘੱਟ ਹੋ ਰਹੀ ਆ ਬੱਕਰੀਆਂ 'ਚ।
ਹਾਂ, ਇਹ ਉਹ ਬੱਕਰੇ ਦੇ ਨਾਲ ਦੀ ਹੋਈ ਜੀ।
ਤੇਰੇ ਲਈ ਵੀ ਦੀ ਰਾਜੂ ਇਹੋ ਜਿਹੀਆਂ ਬੱਕਰੀਆਂ ਕਿਸ ਟਾਈਮ 'ਚ?
ਮੇਰੇ ਲਈ ਬੜੀਆਂ ਹੋ ਹੋ ਬਾਗੀਆਂ ਆਈਆਂ ਪਰ ਮੈਥੋਂ ਤਾਂ ਸਮਾਂ ਸਮਿਆ ਨਹੀਂ, ਪੈਸੇ ਦੇ ਲਾਲਚ ਚ ਆ ਕੇ ਲੈ ਗਈ ਦੁਨੀਆ ਮੈਥੋਂ ਤਾਂ।
ਅੱਛਾ ਅੱਛਾ
ਹੁਣ ਤਾਂ ਗੋਹਾ ਕੂੜਾ ਜਾਂ ਹੱਕੀ ਫਿਰਦੇ ਆ ਜੀ ਅਸੀਂ, ਰੋਟੀ ਦਾ ਮਸਲਾ ਕਰਿਆ ਹੋਇਆ ਹੈ।
ਅੱਛਾ।
ਬਾਕੀ ਜਿਨ੍ਹਾਂ ਨੂੰ ਸ਼ੌਂਕ ਦਾ ਮੁੱਲ ਹੈ ਉਹਨਾਂ ਦਾ ਕੋਈ ਮੁੱਲ ਵੀ ਨਹੀਂ, ਸਾਡਾ ਤਾਂ ਅਸੀਂ ਡਿੱਗੇ, ਸਾਡਾ ਕੋਈ ਟੁੱਲ ਵੀ ਨਹੀਂ ਹੈਂ।
ਆਹ ਬੱਕਰੀ ਖੜੀ ਕਰ।
ਪਰ ਪੱਟੀ ਹੋਈ ਕਹਿੰਦਾ ਇਸ਼ਕੇ ਦੀ, ਕਦੇ ਨਾ ਲਾਲ ਦੁਪੱਟਾ ਲੈਂਦੀ, ਜਾ ਕੇ ਮਿੱਤਰਾਂ ਦੇ ਨਾਲ ਖਹਿੰਦੀ।
ਔਰ ਲਾਲਾਂ ਬੱਕਰੀਆਂ,
ਆ ਜਾਓ ਜੀ ਆ ਜਾਓ, ਤੁਹਾਨੂੰ ਲਾਲਾਂ ਹੀ ਲਾਲਾਂ ਦਿਖਾਵਾਂਗੇ, ਲਾਲੇ ਲਾਲ ਚਮਕਣਗੇ। ਦੇਖੋ ਜੀ,
ਇਹ ਵੀ ਪੱਕੀ ਲੋਹੀ ਹੈ।
ਪੱਕੀ ਲੋਹੀ ਜੀ, ਤੇਲੂਆ ਰੰਗ ਹੈ, ਜਮੀ ਪਿਓਰ ਚੀਜ਼ਾਂ। ਇਹ ਲਿਆਉਂਦੇ ਪਤਾ ਨਹੀਂ ਕਿੱਥੋਂ ਨੇ, ਇਹ ਤਾਂ ਮੁੱਕ ਗਿਆ ਸੀ ਅਸਲਾ। ਕਮਾਲ ਕਰਤੀ ਲੋਕਾਂ ਨੇ ਵੀ, ਲੋਕ ਪਹੁੰਚ ਗਏ ਰੱਬ ਤਾਈਂ ਯਾਰ ਚੰਦ ਤਾਈਂ। ਆਹਾ ਦੇਖੋ ਜੀ, ਜੋ ਆਹ ਨਕੌੜਾ ਹੈ ਔਰ ਆਹ ਸਿੰਗੀ ਹੈ।
ਤਾਂ ਹੀ ਤਾਂ ਕਹਿੰਦਾ ਵੀ ਦੰਦ ਨਾ ਪੱਟੀ। ਕੋਈ ਗੱਲ ਨਹੀਂ ਜੀ, ਤਾਂ ਕੀ ਹੋ ਗਿਆ, ਬਿਨਾਂ ਦੰਦਾਂ ਵਾਲੀ ਵੱਧ ਵਿਕੂ। ਨਹੀਂ ਜੀ, ਵੱਧ ਵਿਕੂ। ਬੁੜੀ ਜਨਾਨੀ ਦੇ ਕੱਪੜੇ ਪਾ ਦੀ ਵਧੀਆ, ਮਿੰਟਾਂ 'ਚ ਵਿਕੂ। ਮੁਟਿਆਰ ਹੋਵੇ ਜਮੀ ਬੇਕਾਰ, ਸੋਹਣੀ ਹੋਵੇ ਤੇ ਕੱਪੜੇ ਨਾਲ ਵਧੀਆ ਪਾਈ ਵਧੀਆ ਨਹੀਂ ਲੱਗਦੀ। ਇਹਦਾ ਝੋਲੇ ਦਾ ਮੁੱਲ ਵਿਕੂ, ਬਾਕੀ ਆ ਘੁੰਗਰੀਆਂ ਵਾਲੀ ਗਾਨੀ ਵਿਕੂ। ਕਿਉਂ ਜੀ, ਕੱਦ ਨੂੰ ਨਹੀਂ ਕੋਈ ਦੇਖਦਾ, ਸਨੱਖ ਦੇਖਦਾ। ਆ ਦਿਖਾ, ਛੋਟੀ ਜਿਹੀ ਆ ਕਹਿੰਦੀ, ਪਰ ਦੇਖੀ ਨਹੀਂ ਮੈਨੂੰ ਛੇੜੀ ਨਾ। ਇਹਦੇ ਕੰਨ ਵਿਕਣਗੇ ਜੀ। ਬਹੁਤ ਸੋਹਣਾ ਮਾਲ ਹੈ ਜੀ। ਕਿਹੜਾ ਪਿੰਡ ਹੈ ਬਾਈ ਦਾ?
ਮਨਾਇਲਾ ਵੀਰੇ, ਮਨਾਇਲਾ।
ਮਰੈਲਾ। ਨੌ ਤੇਰਾ ਕੈਲਾ।
ਪਹਿਲਾਂ ਨਹੀਂ ਹੈਗਾ। ਇਹ ਕੰਨ ਹੀ ਨਹੀਂ ਐਡਾ ਮਿਲਦਾ, ਐਡਾ ਪਤਲੀ ਮੂੰਹੀ ਦੀ ਬੱਕਰੀ।
ਕਹਿੰਦਾ ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਉਹ ਪੱਕਿਆਂ ਦੇ ਭਾਅ ਵਿਕ ਜੂ। ਚਿੰਤਾ ਨਾ ਮੰਨੀ ਬਾਈ, ਰੰਗ ਹੈ ਤੇਰਾ ਥੋੜਾ ਜਿਹਾ ਕੱਚਾ, ਪਰ ਵਿਕੂਗਾ ਇਹ ਪੱਕਾ। ਹਾਂ,
ਅਸੀਂ ਵੀ ਹਲਕਾ ਕੱਚੇ ਹੀ ਆ।
ਅਸਲੀ ਆਸ਼ਿਕ ਸੁੱਖ ਦੀ ਨੀਂਦ ਕਦੇ ਨਹੀਂ ਸੌ ਸਕਦੇ। ਅਸਲੀ ਆਸ਼ਿਕ ਹੈ ਤੂੰ। ਉਹ ਗੱਲ ਸੁਣੋ ਬਾਈ, ਗੱਲ ਵੀਡੀਓ ਬਣ ਗਈ। ਇਹ ਆਸ਼ਕੀ ਕਈ ਤਰ੍ਹਾਂ ਦੀ ਹੁੰਦੀ ਹੈ। ਇਹ ਆਸ਼ਕੀ ਰੱਬ ਦੇ ਨਾਂ ਦੀ ਵੀ ਹੁੰਦੀ ਹੈ, ਇਹ ਆਸ਼ਕੀ ਧਰਤੀ ਮਾਤਾ ਦੇ ਨਾਂ ਦੀ ਵੀ ਹੁੰਦੀ ਹੈ। ਓਏ ਆਸ਼ਕੀ ਆਪਾਂ ਨੂੰ ਬੱਕਰੀਆਂ ਵਾਲਿਆਂ ਨੂੰ ਇਹਨਾਂ ਦੀ ਵੀ ਹੁੰਦੀ ਹੈ। ਆਸ਼ਕ ਕੋਈ ਦੂਆ ਨਹੀਂ ਬਣ ਜਾਂਦਾ। ਆਸ਼ਕ ਅੱਖਾਂ ਦਾ ਤੇ ਆਸ਼ਕ ਕੱਖਾਂ ਦਾ। ਓਏ ਆਸ਼ਕ ਕੱਖ ਵੱਢਣ ਦਾ ਵੀ ਹੁੰਦਾ ਹੈ, ਮੇਰੇ ਵਰਗਾ ਪੰਡਾਂ ਦੀਆਂ ਪੰਡਾਂ ਵੱਢੀ ਜਾਂਦਾ।
ਆਪਣੀ ਆਸ਼ਕੀ ਚ ਵੜਦਾ।
ਹਾਂ, ਆਸ਼ਕ ਦਾਰੂ ਦਾ ਵੀ ਹੈ, ਦਾਰੂ ਦਾਰੂ ਪੀ ਜਾਂਦਾ, ਕੁੱਤੇ ਮੂੰਹ ਚ ਮੂਤੀ ਜਾਂਦੇ ਨੇ। ਆਸ਼ਕ ਲਾਣੇਦਾਰਾ ਲੱਖਾਂ ਦਾ ਵੀ ਹੈ, ਜਿਹੜਾ ਲੱਖੇ ਲੱਖ ਕਮਾ ਕੇ ਪੇਟੀਆਂ ਭਰੀ ਜਾਂਦਾ।
ਇਹਦਾ ਮੈਨੂੰ 3 ਵਜੇ ਫੋਨ ਆ ਕੇ ਤੜਕੇ ਕਹਿੰਦਾ ਜਾਣਾ।
ਓਏ ਆਸ਼ਿਕ ਪਾਣੀ ਦਾ ਵੀ ਹੈ, ਆਸ਼ਿਕ ਪਾਣੀ ਦਾ ਵੀ ਹੈ, ਓਏ ਜਿਹੜਾ ਨਦੀਆਂ ਦੇ ਵਿੱਚ ਤਰੀ ਜਾਂਦਾ ਹੈ। ਖੁਸ਼ ਹੋ ਜੀ? ਖੁਸ਼ ਹੋ ਜਨਾਬ? ਤੁਹਾਡਾ ਨੰਬਰ ਦਿਓ, ਮੁੰਡੇ ਨੂੰ ਮੂਹਰੇ ਲਾਵਾਂਗੇ।
ਹੈਗਾ।
ਹੈਗਾ ਉਹਦੇ ਕੋਲ, ਮੁੰਡੇ ਕੋਲ ਹੈਗਾ, ਨੂੰ ਪੁੱਛ ਲੈ।
ਬਸ ਨੰਬਰ ਬਸ।
ਆ ਬਾ ਪੱਠ ਦੀ ਡਿਟੇਲ ਦੱਸ ਦੇ ਬਸ।
ਆ ਜਾ, ਆ ਜਾ, ਤੇਰੇ ਤਾਏ ਨੂੰ ਖੁਸ਼ ਖੁਸ਼ ਕਰ, ਤਾਇਆ ਪੰਜ ਚਾਚਾ।
ਆ ਪੱਠ ਦਿਖਾ ਦੂ ਪਹਿਲਾਂ। ਇਹ ਹੈ ਜੀ ਅਸਲ ਲਾਲ
ਆ ਜਾ, ਆ ਜਾ
ਪਤਲੀ ਮੂੰਹੀ ਦੀ।
ਗਿਆ ਚੱਲ ਚਾਚਾ ਆ ਜਾ। ਲਓ।
ਬੱਦਲ ਨਹੀਂ ਆਉਂਦਾ।
ਨਾ ਕੁਛ ਨਹੀਂ ਆਉਂਦਾ ਬਾਬੇ ਦੀ ਮਿਹਰ।
ਦੰਦ ਦਿਖਾਈ ਵੀ ਰਾਜੂ। ਦੋਗੀ
ਦੋ ਦੰਦ ਹੈ ਜੀ, ਬੱਚੀ ਸਾਫ ਹੈ ਜਮਾ।
ਤੋਰੀ
ਲਓ ਜੀ,
ਲਿਆ ਲਿਆ ਲਿਆ।
ਠੀਕ ਨਾ
ਹਾਂਜੀ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ ਵੀਡੀਓ ਨੂੰ। ਤੇ
ਆ ਮਨਾਲੀ ਦੇ ਮੇਲੇ ਵੀ ਆਣਾ ਰਾਜੂ ਆਪਣੇ।
ਫੋਟੋ ਕਰਾਉਣੀ ਹੈ ਮੂਹਰੇ ਨਾਲ ਨਾ ਮੂੰਹ ਦੀ ਵੀ ਸਾਰੇ ਆ ਗੇੜਾ ਦੇ ਕੇ।
ਵੱਧ ਤੋਂ
ਓਏ, ਉਹ ਬੁੱਢੇ ਵਾਲੇ ਬੁੜੇ ਨੂੰ ਦੇਖ ਬਾਈ। ਬਿੱਟੂ, ਉਹ ਬੁੱਢੇ ਵਾਲੇ ਬੁੜੇ ਕਿੱਥੇ ਆ? ਕਿੱਥੇ? ਓਏ ਆ ਓਏ ਉੱਧਰ।
ਮੇਰਾ ਬੰਦਾ ਖੋ ਗਿਆ ਯਾਰ। ਹੋਰ ਜੀ ਰਾਜੂ, ਠੀਕ ਠਾਕ? ਵਧੀਆ।
ਹਾਂ ਬਾਈ, ਠੀਕ।
ਡੇਲੀ ਹੋ ਗਿਆ ਯਾਰ, ਡੇਲੀ। ਉੱਥੇ ਉਹ ਉੱਧਰ ਚਲੇ ਗਿਆ। ਹੋਰ
ਹਾਂ, ਨੀਨਾ ਬੱਕਰੀ ਲੈ ਕੇ ਆਇਆ।
ਇਹ ਆ ਦੋ ਬੇਇੱਜ਼ਤੀ ਦੱਸਿਆ ਕਰ।
ਆਇਆ ਵੀ ਆਇਆ, ਉਧਰ ਬੁੱਢੇ ਵਾਲੇ ਬੁੜੇ ਵੀ ਬਣਾਏ।